ਹਾਂਜੀ ਦੋਸਤੋ, ਇੱਥੇ ਡਾਕਟਰ ਸਟੱਡ ਫਾਰਮ ਘੋੜਾ ਵੀਰ ਜਿਹੜੇ ਤਰਨਤਾਰਨ ਜ਼ਿਲ੍ਹੇ ਤੋਂ ਬਾਈ ਸ਼ਿੰਦਰ ਵਿਰਕ, ਉਹਨਾਂ ਦੇ ਜਾਨਵਰ ਤੇ ਉਹਨਾਂ ਦੇ ਟੈਂਟ ਬ- ਲੱਗਣ ਦੇ ਆ। ਹਾਂਜੀ, ਆ ਅੰਕਲ ਹੁਣੀ ਵੀਡੀਓ ਦੇ ਕੈਮਰਾ ਵੇਖ ਕੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਆਏ ਜੀ ਮੇਲਾ ਵੇਖਣ Maghi ਦਾ?
ਹਾਂਜੀ ਹਾਂਜੀ।
ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ।
ਅੱਜ ਹੀ ਆਏ ਜੀ?
ਕੱਲ ਦੇ ਆਏ ਜੀ।
ਠੀਕ ਹੈ, ਕਿਵੇਂ ਲੱਗਣ ਦਿਆ ਮੇਲਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਬਜਾਨ, ਬਾਕੀ ਬਰਸਾਤ ਹੋਣ ਕਰਕੇ ਦੋ ਤਿੰਨ ਦਿਨ ਥੋੜਾ ਮੇਲਾ ਲੇਟ ਹੋ ਗਿਆ।
ਹਾਂ, ਲੇਟ।
ਅੱਜ ਮੇਲਾ ਪੂਰਾ ਭਰ ਗਿਆ ਜੀ।
ਹਾਂਜੀ, ਅੱਜ।
ਕੀ ਨਾਮ ਹੈ ਅੰਕਲ ਜੀ ਆਪਣਾ ਜੀ?
ਰਾਮ ਸਿੰਘ ਜੀ।
ਰਾਮ, ਪਿੰਡ ਜੀ?
ਪਿੰਡ ਹੁਕਮ ਵਾਲੀ, ਫਤਿਹਾਬਾਦ ਜ਼ਿਲ੍ਹਾ ਜੀ। ਫਤਿਹਾਬਾਦ ਜ਼ਿਲ੍ਹਾ। ਵਾਲੀ।
ਅੱਛਾ, ਇਹੀ ਸਰਸੇ ਤੋਂ ਜੀ ਮੈਂ।
ਹਾਂ, ਆਪਣੇ ਗੁਆਂਢੀ।
ਫਿਰ ਤੇ ਆਪਾਂ ਗਵਾਂਢੀ ਹੋਏ ਜੀ। ਸਾਡਾ ਪਿੰਡ Santnagar ਹੈ ਜੀ।
Santnagar, Santnagar ਤੇ ਤੇਰੇ ਸਾਡੇ ਵਾਲੀਬਾਲ ਖੇਡਣ ਆਉਂਦਾ ਆਇਆ ਕਰਦੇ ਸੀ।
ਹਾਂਜੀ, ਆਉਂਦੇ ਸੀਗੇ, ਆਉਂਦੇ। ਬਹੁਤ ਚੰਗੀ ਟੀਮ ਸੀ ਸਾਡੇ ਪਿੰਡ ਦੀ। ਹਾਂਜੀ।
ਪਹਿਲਾਂ ਪੰਦਰਾਂ ਸਾਲ ਪਿੱਛੇ।
ਹਾਂਜੀ ਹਾਂਜੀ ਹਾਂਜੀ। ਹੋਰ ਠੀਕ ਠਾਕ ਹੈ ਜੀ?
ਹਾਂ, ਸਤਿ
ਚਲੋ ਲਓ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅੰਕਲ ਹੁਣੀ ਆਪਣੇ ਵੀਡੀਓ ਵੇਖ ਕੇ ਰੋਕੇ, ਬਾਕੀ ਲੈ ਰਹੇ ਨੇ ਮੇਲੇ ਦਾ ਪੂਰਾ ਆਨੰਦ। ਇੱਧਰ ਵੀ ਨੁਕਰੀਆਂ ਤੇ ਮਾਰਵਾੜੀ ਬੱਚੀਆਂ ਬੰਨੀਆਂ ਹੋਈਆਂ ਬਾਈ ਉਹਨਾਂ ਨੇ। ਸਾਰੇ ਵੀਰ ਮੇਲੇ ਦਾ ਆਨੰਦ ਲੈ ਰਹੇ ਆ, ਤੁਸੀਂ ਵੇਖ ਸਕਦੇ ਜੇ। ਆਹ ਵਛੇਰਾ ਨੁਕਰਾ ਇੱਥੇ ਬਾਈ ਸਿਮਰਨ ਬਰਾੜ ਸਟੱਡ ਫਾਰਮ ਜੈਤੋ ਵਾਲਿਆਂ ਨੇ ਉਹਨਾਂ ਦਾ ਟੈਂਟ ਏ, ਜਿਨ੍ਹਾਂ ਕੋਲ ਦੇਵਸ਼ਾਨ ਘੋੜਾ ਸੀਗਾ ਬਹੁਤ ਚੰਗਾ। ਹੁਣ ਬਾਈ ਉਹਨਾਂ ਨੇ ਨੂਰਸ਼ਾਨ ਘੋੜਾ ਲਿਆਂਦਾ। ਆਹ ਲੜਕੀ ਦੀ ਯਾਰ ਕਲਾ ਵੇਖੋ ਤੁਸੀਂ, ਕਿੰਨੇ ਬੈਲੈਂਸ ਨਾਲ ਤੇ ਕਿੰਨੇ ਕੁਛ ਨਾਲ ਇਹ ਕਰਦੀ ਹੈ। ਆਪਣਾ ਚੈਨਲ ਹੈ ਬਾਈ ViRk StUd FaRm Santnagar, ਤੁਸੀਂ ਵੇਖੋ। ਹਾਂਜੀ, ਦੇਖੋ ਤੁਸੀਂ ਕੁੜੀ ਦੀ ਕਲਾ, ਕਿੰਨੇ ਬੈਲੈਂਸ ਨਾਲ ਇਹਨੂੰ ਚੱਲਣਾ ਪੈਂਦਾ। ਕੱਲ ਤੱਕ ਜਿਵੇਂ ਮੇਲਾ ਸੁੰਨਾ ਪਿਆ ਸੀਗਾ, ਅੱਜ ਪੰਜਾਹ ਪਰਸੈਂਟ ਮੇਲਾ ਅੱਜ ਭਰ ਗਿਆ। ਬਾਕੀ ਕੱਲ ਨੂੰ ਮੇਲਾ ਪੂਰਾ ਕਰਾਊਡ ਹੋ ਜਾਏਗਾ ਤੇ ਜਾਨਵਰ ਵੀ ਜਿਹੜੇ ਰਹਿੰਦੇ ਆ ਉਹ ਵੀ ਆ ਜਾਣਗੇ। ਆ ਇੱਥੇ ਆਏ ਸਾਲ ਖਿੜਕੀਆਂ ਵਾਲੇ ਗਿੱਲ ਫਾਰਮ ਵਾਲੇ ਜਿਹੜੇ ਆਪਦੇ ਲਾਉਂਦੇ ਨੇ, ਉਹਨਾਂ ਨੇ ਲਾ ਰੱਖੇ ਆ। ਤੁਸੀਂ ਵੇਖੋ, ਬਹੁਤ ਹੀ ਚੰਗੇ ਚੰਗੀ ਕੁਆਲਿਟੀ ਦੇ ਇਹਨਾਂ ਕੋਲ ਕੁੱਕੜ, ਬਤਕਾਂ ਵਗੈਰਾ ਹੁੰਦੀਆਂ ਨੇ, ਫੈਜ਼ੈਂਟ ਵਗੈਰਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲੈਣਾ ਹੋਵੇ ਫੈਂਸੀ ਜਾਨਵਰ, ਉਹ ਇਹਨਾਂ ਤੋਂ ਬਾਈ ਉਹਨਾਂ ਤੋਂ ਮਿਲ ਜਾਂਦਾ। ਟਰਕੀ ਵਗੈਰਾ A to Z।
ਨੁਕਰੀਆਂ ਵਛੇਰੀਆਂ ਬੰਨੀਆਂ। ਇੱਧਰ ਕੁੱਤੇ ਵੀ ਹਰ ਤਰ੍ਹਾਂ ਦੇ ਕੁੱਤੇ ਆ, ਕਿਸੇ ਵੀ ਨਸਲ ਦੇ ਕੁੱਤੇ ਬਾਈ ਉਹਨਾਂ ਤੋਂ ਲੈਣੇ ਹੋਣ ਮਿਲ ਸਕਦਾ। ਇੱਧਰ ਬਾਈ ਭੁਜੀਆ ਰੇਹੜੀ ਲਾ ਕੇ ਬੈਠਾ। ਇੱਧਰ ਜਵਾਨੋ ਸਾਰੇ ਜਿਹੜੇ ਆਪਣੇ ਪੰਜਾਬ ਦੇ ਚੰਗੇ ਚੰਗੇ ਘੋੜੇ ਨੇ, ਉਹ ਸਾਰਿਆਂ ਨੇ ਇੱਧਰ ਆਪੋ ਆਪਣੇ ਟੈਂਟ ਲਾ ਰੱਖੇ ਨੇ, ਜਿੱਥੇ ਜਿਹੜੀ ਜਗ੍ਹਾ ਤੇ ਪਿਛਲੀ ਵਾਰ ਸ਼ੋਅ ਹੋਇਆ ਸੀਗਾ। ਰਾਜ ਗੁਲਜ਼ਾਰ ਘੋੜਾ ਇਹ ਵੀ ਮੇਰੇ ਹਿਸਾਬ ਨਾਲ ਮੇਲੇ 'ਚ ਆ ਰਿਹਾ। ਸੁਖਮਣੀ ਵਛੇਰੀ, ਰੁਸਤਮ, ਬਹੁਤ ਹੀ ਸੋਹਣਾ ਅਰੇਂਜਮੈਂਟ ਕੀਤਾ ਤੇ ਟੈਂਟ ਵਗੈਰਾ ਬਹੁਤ ਜ਼ਿਆਦਾ ਚੰਗੇ ਲਾ ਰੱਖੇ ਨੇ। ਹਰਗੋਬਿੰਦ ਸਟੱਡ ਫਾਰਮ ਤੂਰ ਬੰਜਾਰੇ ਵਾਲੇ, ਉਹਨਾਂ ਬਾਈਆਂ ਨੇ ਵੀ ਇੱਧਰ ਆਪਦੇ ਜਾਨਵਰ ਲਾ ਰੱਖੇ ਆ ਰਿੰਗ ਦੇ ਵਿੱਚ।
ਟਿਕਾਣਾ ਜਾਈ ਮੜਾ ਆ। ਮੈਂ ਤਾਂ ਹੁਣ ਇੱਧਰ ਲੱਗੇ ਪਏ।
ਘੋੜੀ ਮਾਰਵਾੜੀ, ਪ੍ਰਸ਼ਾਂਤ ਕਾਂਟਾ, ਪ੍ਰੇਮ ਰਤਨ, ਆ ਬਾਈ ਉਹਨਾਂ ਦਾ ਘੋੜਾ ਰੁਸਤਮ, ਕਈ ਸ਼ੋਅ ਜਿੱਤਿਆ ਘੋੜਾ, ਬਹੁਤ ਹੀ ਸ਼ਾਨਦਾਰ ਘੋੜਾ। ਤੁਸੀਂ ਵੇਖ ਸਕਦੇ ਜੇ, ਕੱਦ ਕਾਠੀ ਦਾ ਮਜ਼ਬੂਤ ਤੇ ਬਿਲਕੁਲ ਸਪੋਰਟਲੈਸ ਬੱਚਾ। ਬਾਕੀ ਵੀਰ ਭਰਾ ਜੇ ਕਿਸੇ ਨੇ ਸਟੱਡ ਸਰਵਿਸ ਵੀ ਲੈਣੀ ਹੋਵੇ ਤਾਂ ਆ ਉੱਪਰ ਦਿੱਤੇ ਗਏ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਬਾਈ ਉਹਨਾਂ ਨਾਲ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। ਇਸ ਵਾਰ ਹਨੂਮਾਨਗੜ੍ਹ ਵੀ ਇਹ ਜਿੱਤਿਆ, ਪਿਛਲੀ ਵਾਰੀ ਮੁਕਤਸਰ ਸਾਹਿਬ ਵੀ ਇਹ ਜਿੱਤਿਆ ਸੀਗਾ। ਬਹੁਤ ਹੀ ਚੰਗਾ ਘੋੜਾ ਹੈ। ਇੱਥੇ ਬਾਈ ਉਹਨਾਂ ਨੇ ਵਿੱਚ ਰਿੰਗ ਦੇ ਸਾਈਡ ਵਲ ਕੇ ਵਿਚਾਲੇ ਲਾਇਆ। ਬਹੁਤ ਹੀ ਚੰਗੇ ਚੰਗੀਆਂ ਬੱਚੀਆਂ ਬੱਚੇ ਵਿੱਚ ਛੱਡੇ ਹੋਏ ਨੇ ਖੁੱਲੇ। ਆ ਚੰਬੀ ਘੋੜੀ ਥੋੜਾ ਜਿਹਾ ਓਪਰਾ ਜਿਹਾ ਮਨਾਉਂਦੀ ਏ, ਤੁਸੀਂ ਵੇਖੋ। ਇੱਥੇ ਬਾਈ ਜੀ ਆਸਟ੍ਰੇਲੀਅਨ ਅਨੰਤ ਜਿਹੜਾ ਸਮੁੰਦਰ ਦਾ ਉਹ ਆਉਣਾ, ਝੂਠੀਕਾ ਸਟੱਡ ਫਾਰਮ ਬਠਿੰਡਾ। ਜਿੰਨੇ ਵੀ ਰੁਸਤਮ ਘੋੜੇ ਨੂੰ ਵੇਖਣਾ ਹੋਵੇ ਜਾਂ ਜਿਹੜੇ ਸੁਖਮਣੀ ਘੋੜੀ ਜਾਂ ਰਾਜ ਗੁਲਜ਼ਾਰ ਜਿੱਥੇ ਪਿਛਲੀ ਸਾਲ ਸ਼ੋਅ ਹੋਇਆ ਸੀ ਉਸ ਜਗ੍ਹਾ ਤੇ ਨੇ।
ਆਜੋ, ਆ ਇੱਕ ਨੁਕਰਾ ਘੋੜਾ ਬਾਈ ਹੁਣੀ ਲੈ ਕੇ ਆਏ ਨੇ, ਅਬੇ ਸਟੱਡ ਫਾਰਮ। ਕੀ ਨਾਮ ਹੈ ਜੀ ਘੋੜੇ ਦਾ? ਮੱਖਣ?
ਅੰਗਦ ਜੀ।
ਅੰਗਦ। ਕਿਹੜੀ ਜਗ੍ਹਾ ਤੋਂ ਜੀ? ਹਾਂਜੀ, ਮੋਹਾਲੀ ਤੋਂ।
ਮੋਹਾਲੀ। ਮੋਹਾਲੀ।
ਠੀਕ, ਕਿਹੜੇ ਘੋੜੇ ਦਾ ਜੀ ਇਹ?
ਇਹ ਸਮੁੰਦਰ ਦਾ ਜੀ।
ਅੱਛਾ ਜੀ, ਸਮੁੰਦਰ ਘੋੜੇ ਦਾ ਪੁੱਤ ਏ।
ਹਾਂਜੀ।
ਇਹਦਾ ਨਾਮ ਹੈ ਅੰਗਦ। ਵੇਖ ਸਕਦੇ ਤੁਸੀਂ ਘੋੜਾ ਦੋਸਤੋ, ਬਹੁਤ ਹੀ ਸ਼ਾਨਦਾਰ ਘੋੜਾ ਹੈ ਤੇ ਹੱਡ ਗੋਡੇ ਦਾ ਮਜ਼ਬੂਤ ਤੇ ਚੰਗਾ ਭਾਰੀ ਘੋੜਾ ਹੈ। ਹਾਈਟ ਵੀ ਬਹੁਤ ਜ਼ਿਆਦੀ ਏ, ਸਤਾਹਠ ਇੰਚ ਹਾਈਟ ਲਿਖੀ ਬਾਈ ਉਹਨਾਂ ਨੇ।
ਹਾਂਜੀ, ਉਣਾਸੀ ਪੁਆਇੰਟ ਪੰਜ।
ਉਣਾਸੀ ਪੁਆਇੰਟ ਪੰਜ। ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ।
ਸਾਢੇ ਅਠੱਤਰ ਇੰਚ ਕੱਦ ਆ ਬਾਈ ਜੀ।
ਤੇ ਬਾਈ ਜੀ, ਜੇ ਕਿਸੇ ਨੇ ਤੋਂ ਸਟੱਡ ਸਰਵਿਸ ਲੈਣੀ ਹੋਵੇ ਤੇ ਅਵੇਲੇਬਲ ਹੈ ਜੀ?
ਹਾਂਜੀ ਹਾਂਜੀ ਵੀਰ ਜੀ।
ਤੇ ਕਿੱਥੇ ਇਹ ਆਪਣੇ ਮੋਹਾਲੀ ਦੇ ਨਾਲ ਪਿੰਡ ਹੈ ਕਿ?
ਬਹਿਲੋਲਪੁਰ ਪਿੰਡ ਆ ਜੀ।
ਮਹਿਲੂਲਪੁਰ, ਬਹਿਲੂਲਪੁਰ।
ਬਹਿਲੋਲਪੁਰ।
ਠੀਕ ਹੈ ਜੀ, ਠੀਕ ਹੈ। ਤੇ ਆਪਦਾ ਕੰਟੈਕਟ ਨੰਬਰ ਇੱਕ ਵਾਰ ਦੇ ਦਿਓ।
ਅਬੇ ਸਟੱਡ ਫਾਰਮ। ਹਾਂਜੀ ਹਾਂਜੀ, ਅਬੇ ਸਟੱਡ ਫਾਰਮ।
ਅਬੇ ਸਟੱਡ ਫਾਰਮ ਬਹਿਲੂਲਪੁਰ, ਤੇ ਆਪਦਾ ਨੰਬਰ ਦੇ ਦਿਓ, ਕੰਟੈਕਟ ਨੰਬਰ।
Double eight seven two one eight five
ਠੀਕ ਹੈ ਜੀ,
ਸੱਤ ਦੋ।
seven two.
ਠੀਕ ਹੈ। Thank. ਕਿੰਨੀ ਸਰ ਇਹਦੀ ਫੀਸ ਹੈ ਜੀ ਸਟੱਡ ਦੀ?
Fifty one thousand.
ਠੀਕ ਹੈ ਜੀ। ਲੋ ਜੀ ਦੋਸਤੋ, ਜੇ ਤੁਸੀਂ ਵੀ ਚਾਹੁੰਦੇ ਜੇ ਵੀ ਆਪਣੇ ਘਰੇ ਬਹੁਤ ਚੰਗੇ ਚੰਗੇ ਬੱਚੇ ਪੈਦਾ ਹੋਣ, ਤਾਂ ਤੁਸੀਂ ਇਸ ਘੋੜੇ ਤੋਂ ਸਰਵਿਸ ਲੈ ਕੇ ਤੇ ਆਪਣੇ ਘਰੇ ਵੀ ਚੰਗੀ ਬਰੀਡ ਤਿਆਰ ਕਰ ਸਕਦੇ ਜੇ। ਤੇ ਇਕਵੰਜਾ ਹਜ਼ਾਰ ਬਾਈ ਉਹਨਾਂ ਨੇ ਵਾਜਬ ਜੀ ਫੀਸ ਰੱਖੀ ਏ।
ਤੇ ਸਾਰੰਗ ਖੇੜਾ ਚੈਂਪੀਅਨ ਹੈ।
ਤੇ ਸਾਰੰਗ ਖੇੜੇ ਸ਼ੋਅ ਚੈਂਪੀਅਨ ਵੀ ਏ, ਤੇ ਮਹਾਰਾਸ਼ਟਰ ਜਦੋਂ ਐਤਕੀ ਸ਼ੋਅ ਹੋਇਆ ਸੀਗਾ, ਆਂਦੇ ਵੀ ਉੱਥੋਂ ਦਾ ਚੈਂਪੀਅਨ ਘੋੜਾ ਹੈ।
ਇਸ ਵਾਰੀ ਮਹਾਰਾਸ਼ਟਰ ਚ ਸ਼ੋਅ ਹੋਇਆ ਸੀ ਨਾ ਸਾਰੰਗ ਖੇੜਾ, ਆ ਹੁਣੀ ਹੋਇਆ ਦੋ ਹਜ਼ਾਰ ਚੌਵੀ ਚ, ਉਹ ਸ਼ੋਅ ਦਾ ਚੈਂਪੀਅਨ।
ਠੀਕ ਹੈ ਜੀ, ਬਹੁਤ ਸੋਹਣਾ ਘੋੜਾ ਹੈ। ਬਾਕੀ ਬਾਈ ਉਹਨਾਂ ਨਾਲ ਜੇ ਬਾਹਲੀ ਗੱਲ ਕਰਨੀ ਉਹਦੇ ਕੰਟੈਕਟ ਨੰਬਰ ਤੇ ਤੁਸੀਂ ਗੱਲ ਵੀ ਕਰ ਸਕਦੇ ਜੀ। ਠੀਕ ਹੈ, ਧੰਨਵਾਦ ਬਾਈ ਜੀ।
Thank you ਬਾਈ ਜੀ, thank you.